ਚੌਥੀ ਕਲਾਸ ਦੇ ਵਿੱਚ ਪੜ੍ਹਦੇ ਬੱਚਿਆਂ ਨੇ ਬੰਕ ਮਾਰਿਆ ਤੇ ਬੱਸ ਚੜ੍ਹ ਗਏ, ਫਿਰ ਥਾਣੇ ਪਹੁੰਚ ਗਏ। ਮਾਪਿਆਂ ਨੂੰ ਫੋਨ ਆਇਆ ਤਾਂ ਹੋਸ਼ ਉੱਡ ਗਏ। ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਕਿ ਮਾਪੇ ਆਪਣੇ ਬੱਚਿਆਂ ਨੂੰ ਸਕੂਲ ਦੇ ਅੰਦਰ ਛੱਡ ਕੇ ਆਏ ਸੀ, ਪਰ ਬੱਚਿਆਂ ਦੇ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਅੱਜ ਬੰਕ ਮਾਰਿਆ ਜਾਵੇ। ਸਕੂਲ ਦੇ ਪਿਛਲੇ ਦਰਵਾਜ਼ੇ ਦੇ ਵਿੱਚੋਂ ਦੀ ਭੱਜ ਗਏ ਔਰ ਇੱਕ ਬੱਸ ਚੜ੍ਹ ਗਏ, ਭਿੱਖੀ ਵਿੰਡ ਪਹੁੰਚ ਗਏ। ਉੱਥੇ ਕਿਸੇ ਸ਼ਖਸ ਨੇ ਇਹਨਾਂ ਬੱਚਿਆਂ ਨੂੰ ਥਾਣੇ ਦੇ ਵਿੱਚ ਪਹੁੰਚਾ ਦਿੱਤਾ। ਥਾਣੇ ਦੇ ਵਿੱਚੋਂ ਮਾਪਿਆਂ ਨੂੰ ਫੋਨ ਆਇਆ। ਫੋਨ ਸੁਣਦੇ ਸਾਰ ਮਾਪਿਆਂ ਦੇ ਹੋਸ਼ ਉੱਡ ਗਏ ਔਰ ਤੁਰੰਤ ਉਹ ਆਪਣੇ ਤੁਰੰਤ ਆਪਣੇ ਬੱਚਿਆਂ ਨੂੰ ਲੈਣ ਦੇ ਲਈ ਥਾਣੇ ਪਹੁੰਚ ਗਏ। ਤਾਂ ਪੁਲਿਸ ਨੇ ਇਹਨਾਂ ਬੱਚਿਆਂ ਨੂੰ ਮਾਪਿਆਂ ਦੇ ਹਵਾਲੇ ਕੀਤਾ। ਮਾਪਿਆਂ ਦੇ ਵੱਲੋਂ ਸਕੂਲ ਦੇ ਪ੍ਰਬੰਧਕਾਂ ਤੇ ਇਲਜ਼ਾਮ ਲਗਾਏ ਗਏ ਨੇ ਕਿ ਜਦ ਸਾਡੇ ਬੱਚੇ ਸਕੂਲ ਦੇ ਵਿੱਚ ਪਹੁੰਚ ਗਏ ਤਾਂ ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਸਕੂਲ ਦੇ ਪ੍ਰਬੰਧਕਾਂ ਦੀ ਬਣਦੀ ਹੈ ਕਿ ਕਿਵੇਂ ਸਕੂਲ ਦੇ ਵਿੱਚੋਂ ਇਹ ਬੱਚੇ ਭੱਜ ਗਏ ਔਰ ਪਿਛਲੇ ਦਰਵਾਜ਼ੇ ਕਿਉਂ ਖੁੱਲੇ ਰੱਖੇ ਗਏ। ਤਾਂ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਚੌਥੀ ਕਲਾਸ ਦੇ ਵਿੱਚ ਪੜ੍ਹਦੇ ਇਹ ਬੱਚੇ, ਜਿਨ੍ਹਾਂ ਦੇ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਬੰਕ ਮਾਰਿਆ ਜਾਵੇ, ਸਕੂਲ ਦੇ ਨੇੜੇ ਹੀ ਇਹਨਾਂ ਨੇ ਬੱਸ ਫੜੀ ਤੇ ਭਿੱਖੀ ਵਿੰਡ ਪਹੁੰਚ ਗਏ, ਫਿਰ ਥਾਣੇ ਪਹੁੰਚ ਗਏ। ਥਾਣੇ ਦੇ ਵਿੱਚੋਂ ਹੀ ਮਾਪਿਆਂ ਨੂੰ ਫੋਨ ਆਇਆ ਕਿ ਆਪਣੇ ਬੱਚੇ ਆ ਕੇ ਲੈ ਜਾਵੋ। ਮਾਪਿਆਂ ਨੇ ਸਕੂਲ ਦੇ ਪ੍ਰਿੰਸੀਪਲ ਤੇ ਇੱਥੋਂ ਦੇ ਪ੍ਰਬੰਧਕਾਂ ਤੇ ਗੰਭੀਰ ਇਲਜ਼ਾਮ ਲਗਾਏ ਨੇ।
ਇਹ ਇਸ ਤਰ੍ਹਾਂ ਹੈ ਜੀ, ਅੱਜ ਬੱਚੇ ਸਕੂਲ ਆਏ ਸੀ ਸਕੂਲ ਆਏ ਸੀ ਤੇ ਬੱਚੇ ਰਿਸੈਸ ਤੋਂ ਬਾਅਦ ਕਿਤੇ ਉਹਨਾਂ ਨੂੰ ਸਕੂਲ ਦਾ ਗੇਟ ਨਾ ਉਹ ਖੁੱਲਣ ਨੂੰ ਮਿਲ ਗਿਆ। ਸਕੂਲ ਦਾ ਗੇਟ ਥੋੜਾ ਜਿਹਾ ਖੁੱਲਣ ਨੂੰ ਮਿਲ ਗਿਆ ਤੇ ਇਹਨਾਂ ਨੇ ਆਪਸ ਵਿੱਚ ਕੋਈ ਪਲੈਨਿੰਗ ਕਰ ਲਈ ਕਿ ਆਪਾਂ ਅੱਜ ਬੰਕ ਕਰਦੇ ਆ। ਬੰਕ ਕਰਨ ਦੇ ਨਾਲ ਨਾਲ ਕੀ ਹੋਇਆ ਕਿ ਇਹਨਾਂ ਨੇ ਨਾ ਇੱਥੋਂ ਪੁਲਿਸ ਲਾਈਨ ਤੋਂ ਤੁਰ ਕੇ ਤੇ ਇਹ ਉੱਥੋਂ ਨਾਵਲਟੀ ਚੌਂਕ ਤੱਕ ਗਏ ਪੈਦਲ। ਉੱਥੋਂ ਪੈਦਲ ਗਏ ਆ। ਉਸ ਤੋਂ ਬਾਅਦ ਇਹਨਾਂ ਨੇ ਉੱਥੋਂ ਆਟੋ ਕੀਤਾ। ਆਟੋ ਕਰਨ ਤੋਂ ਬਾਅਦ ਇਹਨਾਂ ਨੇ ਅਹ, ਬੱਸ ਸਟੈਂਡ ਚਲੇ ਗਏ ਆ। ਹਾਂ, ਇਹ ਅੱਠ ਅੱਠ ਸਾਲ ਦੇ ਬੱਚੇ ਨੇ, ਨੌ ਨੌ ਸਾਲ ਦੇ। ਤੇ ਉਸ ਤੋਂ ਬਾਅਦ ਅੱਠ ਅੱਠ ਨੌ ਸਾਲ ਦੇ ਬੱਚੇ ਨੂੰ ਮੈਂ ਤਾਂ ਕਹਿੰਦਾ ਆਟੋ ਵਾਲੇ ਨੇ ਚਲੋ ਬਿਠਾ ਲਿਆ ਹੈਗਾ। ਉਸ ਤੋਂ ਬਾਅਦ ਇਹ ਬੱਸ 'ਚ ਬੈਠ ਗਏ ਨੇ। ਬੱਸ ਸਟੈਂਡ ਵਾਲੇ ਨੂੰ ਬੱਸ ਨੂੰ ਪੁੱਛਿਆ ਅਸੀਂ ਜਾਣਾ, ਉਹ ਕਹਿੰਦਾ ਯਾਰ ਬੱਸ ਭਿੱਖੀਵਿੰਡ ਜਾਣੀ ਹੈ। ਮੈਂ ਤਾਂ ਕਹਿੰਦਾ ਉਹ ਧੰਨ ਹੈ ਕੰਡਕਟਰ ਜਿਹਨੇ ਇਹਨਾਂ ਨੂੰ ਬੱਸ 'ਚ ਬਿਠਾ ਲਿਆ। ਉਹਨੇ ਕਿਹਾ ਜੀ ਬੱਸ ਭਿੱਖੀਵਿੰਡ ਜਾਣਾ, ਕਹਿੰਦੇ ਸਾਨੂੰ ਭਿੱਖੀਵਿੰਡ ਹੀ ਲੈ ਜਾਓ ਜੀ। ਹੋ ਸਕਦਾ ਉਹ ਕਹਿੰਦਾ ਮੈਂ ਖੇਮਕਰਨ ਜਾਣਾ ਹੈ, ਖੇਮਕਰਨ ਚੱਲ ਜਾਂਦੇ। ਉਹ ਉਹਨਾਂ ਨੇ ਕਿਹਾ ਜੀ ਉਹ ਭਿੱਖੀਵਿੰਡ ਜਾਣੀ ਬੱਸ ਤੇ ਇਹਨਾਂ ਨੂੰ ਬੱਸ 'ਚ ਬਿਠਾ ਲਿਆ। ਇਹ ਬੇਟਾ ਜੀ ਮੇਰਾ ਤੇ ਇਹ ਬੱਸ 'ਚ ਬਹਿਣਾ, ਮਤਲਬ ਛੋਟੇ ਹੀ ਨੇ ਕੋਈ, ਇਹਨਾਂ ਨੂੰ ਕੋਈ ਸਮਝਦੇ ਨਹੀਂ ਹੈਗੀ ਨਹੀਂ। ਬਸ ਇਹ ਬੱਸ 'ਚ ਬਹਿ ਕੇ ਜੀ ਭਿੱਖੀਵਿੰਡ ਪਹੁੰਚ ਗਏ। ਉੱਥੇ ਜਾ ਕੇ ਪਤਾ ਨਹੀਂ ਮਨ 'ਚ ਉਹਨਾਂ ਨੇ ਤਾਰਤਾ ਬੱਸ ਵਾਲੇ ਨੇ ਕਿ ਆਪ ਹੀ ਉਤਰ ਗਏ ਆ। ਫਿਰ ਉੱਥੋਂ ਮੈਨੂੰ ਕਿਸੇ ਬੰਦੇ ਦੀ ਕਾਲ ਆਈ ਹੈ ਕਿ ਤੁਹਾਡਾ ਬੱਚਾ ਏਦਾਂ ਦਾ ਭਿੱਖੀਵਿੰਡ ਆ ਗਿਆ। ਮੈਨੂੰ ਲੱਗਾ ਫਰਾਡ ਕਾਲ ਹੈ। ਮੈਂ ਕਿਹਾ ਜੀ ਮੇਰੇ ਬੱਚੇ ਨਾਲ ਗੱਲ ਕਰਾ ਦਿਓ। ਜਦੋਂ ਮੇਰੇ ਬੱਚੇ ਨਾਲ ਗੱਲ ਕਰਾਈ, ਮੈਂ ਕਿਹਾ ਹਾਂਜੀ ਇਹ ਤਾਂ ਮੇਰਾ ਹੀ ਬੱਚਾ ਜੀ। ਤੇ ਮੈਨੂੰ ਕਿਹਾ ਗੁਰੂ, ਉਹ ਕਹਿੰਦਾ ਪਾਪਾ ਜੀ ਭਿੱਖੀਵਿੰਡ ਆ ਗਏ। ਮੈਂ ਕਿਹਾ, ਮੈਂ ਬੜਾ ਹੈਰਾਨ, ਮੈਂ ਕਿਹਾ ਯਾਰ ਭਿੱਖੀਵਿੰਡ ਕਿੱਦਾਂ ਪਹੁੰਚ ਗਏ? ਦੇਖੋ ਜੀ, ਉਹ ਤੇ ਹੈ ਹੀ ਹੈ, ਤੁਹਾਡੇ ਸਾਹਮਣੇ ਹੀ ਹੈ।
ਕਿਹੜਾ ਸਕੂਲ?
ਅਹ ਪੁਲਿਸ ਡੀਏਵੀ।
ਭਾਜੀ, ਕਿੰਨੇ ਬੱਚੇ ਗਏ ਸੀ?
ਦੋ ਬੱਚੇ।
ਜਦੋਂ ਸਾਨੂੰ ਪਤਾ ਲੱਗਾ ਜੀ, ਅਸੀਂ ਸਾਰਾ ਅਸੀਂ ਸਾਰਾ ਸਕੂਲ ਚੈੱਕ ਕਰਵਾਇਆ ਪਹਿਲੇ। ਅਸੀਂ ਕਿਹਾ ਬੱਚੇ ਕੀ ਹੁੰਦੇ ਆ, ਬੱਚੇ ਕਈ ਵਾਰੀ ਉੱਥੋਂ ਸਵਿੰਗਸ ਲੈਣ ਚਲੇ ਜਾਂਦੇ ਆ। ਅਸੀਂ ਪੂਰਾ ਸਕੂਲ ਚੈੱਕ ਕਰਵਾਇਆ, ਸਾਨੂੰ ਬੱਚੇ ਨਹੀਂ ਮਿਲੇ। ਇਨ ਦਾ ਮੀਨ ਟਾਈਮ ਸਾਨੂੰ ਪਤਾ ਲੱਗ ਗਿਆ ਕਿ ਬੱਚੇ ਸਕੂਲ 'ਚ ਹੈ ਹੀ ਨਹੀਂ। ਰਿਸੈਸ ਸੀ ਨਾ, ਕਿਉਂਕਿ ਰਿਸੈਸ ਤੋਂ ਬਾਅਦ, ਕਿਉਂਕਿ ਰਿਸੈਸ 'ਚ ਨਾ ਬੱਚਿਆਂ ਨੂੰ ਕਹਿ ਕੇ ਗਏ ਆਪਣੀ ਕਲਾਸ ਦੇ ਬੱਚਿਆਂ ਨੂੰ। ਜਦੋਂ ਅਗਲਾ ਟੀਚਰ ਗਿਆ ਨਾ ਪੀਰੀਅਡ ਲੈਣ, ਤੇ ਬੱਚਿਆਂ ਨੇ ਦੱਸਿਆ, ਕਹਿੰਦੇ ਮੈਮ, ਉਹ ਸਾਨੂੰ ਕਹਿ ਕੇ ਗਏ ਸੀ ਕਿ ਅਸੀਂ ਇਹ ਪੀਰੀਅਡ 'ਚ ਝੂਲੇ ਲੈਣ ਜਾਣਾ ਹੈ। ਅਸੀਂ ਪੂਰਾ ਸਕੂਲ ਚੈੱਕ ਕਰਵਾਇਆ। ਇਨ ਦਾ ਮੀਨ ਟਾਈਮ, ਦੇਖੋ ਬਹੁਤ ਵੱਡਾ ਕੈਂਪਸ ਹੈ, ਅਸੀਂ ਸਾਰੇ ਰੂਮਸ ਚੈੱਕ ਕਰਵਾਏ, ਸਾਰੇ ਕੈਂਪਸ ਚੈੱਕ ਕਰਵਾਇਆ। ਜਦੋਂ ਸਾਨੂੰ ਬੱਚੇ ਕਿਤੇ ਨਹੀਂ ਮਿਲੇ, ਇਨ ਦਾ ਮੀਨ ਟਾਈਮ ਸਾਨੂੰ ਪਤਾ ਚੱਲ ਗਿਆ ਕਿ ਬੱਚੇ ਤਾਂ ਉੱਥੇ ਪਹੁੰਚੇ ਹੋਏ ਆ। ਫਿਰ ਅਸੀਂ ਪੇਰੈਂਟਸ
ਜਿਸ ਤਰੀਕੇ ਕਿੰਨੇ ਗੇਟ ਨੇ ਸਕੂਲ ਦੇ, ਕਿੰਨੇ ਗੇਟ ਨੇ?
ਸਕੂਲ ਦੇ ਗੇਟ ਹੈ ਜੀ ਤਿੰਨ।
ਹਾਂ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ? ਇਹਨਾਂ ਨੇ ਦੱਸਿਆ, ਮਾਪਿਆਂ ਨੇ ਵੀ ਬੱਚਾ ਸਾਡਾ ਉੱਥੇ ਪਹੁੰਚ ਗਿਆ?
ਕੀ ਚੀਜ਼? ਸਾਨੂੰ ਪੇਰੈਂਟਸ ਦਾ ਹੀ ਫੋਨ ਆਇਆ ਨਾ, ਉਸ ਤੋਂ ਬੱਚਾ ਸਕੂਲ 'ਚ ਲੱਭਦੇ ਪਏ ਸੀ।
ਸਪੋਜ਼ ਕਰੋ ਬੱਚੇ ਨੂੰ ਨੰਬਰ ਵੀ ਨਾ ਯਾਦ ਹੁੰਦਾ ਤਾਂ ਫਿਰ ਤੇ ਬੱਚਾ ਗਿਆ ਸੀ, ਫਿਰ ਕਿੱਥੋਂ ਲੱਭਣਾ ਸੀ?
ਕਿ ਬੱਚੇ ਦੇਖੋ ਸਪੋਜ਼ ਦੇਖੋ, ਸਪੋਜ਼ ਕਰਨ ਦੀ ਤਾਂ ਗੱਲ ਫਿਰ ਬਹੁਤ ਕੁਝ ਹੁੰਦੀ ਹੈ। ਹਜੇ ਤੇ ਅਸੀਂ ਰੱਬ ਦਾ ਸਿਰਫ ਇਹ ਸ਼ੁਕਰ ਕਰਦੇ ਪਏ ਕਿ।